ਜਿੰਦਾਬਾਦ ਕੋਨੂ ਮਨਾ ਜਿੰਦਾਬਾਦ ਅੱਜ ਕਿਹੋ ਜਿਹਾ ਜਰੀ ਪੁੱਛ ਰਹੇ ਆਜੋ ਜਿੰਦਾਬਾਦ ਜੀ ਸਰ ਸਰ ਪਹਿਲਾਂ ਕੀ ਨਵਾਂ ਅੱਜ ਜਨਾ ਚੰਪੀਅਨ ਕਰ ਰਹੇ ਨੇ ਕਿਹੜੇ ਵਾਰਡ ਦੇ ਵਿੱਚੋਂ ਮੈਂ ਵਾਰਡ ਨੰਬਰ 9 ਤੋਂ ਕਾਂਗਰਸ ਪਾਰਟੀ ਦੇ ਜਿਹੜੀ ਕਿ ਟਿਕਟ ਹਾਈ ਕਮਾਂਡ ਵੱਲੋਂ ਮੇਰੀ ਮੈਸੇਜ ਰਜਨੀ ਵਰਮਾ ਨੂੰ ਦਿੱਤੀ ਗਈ ਹੈ ਉਹਦੇ ਸਬੰਧ ਵਿੱਚ ਮੈਨੂੰ ਲੋਕਾਂ ਕੋਲੋਂ ਬਹੁਤ ਹੀ ਭਰਮਾ ਹੰਗਾਰਾ ਮਿਲ ਰਿਹਾ ਹੈ ਬਹੁਤ ਹੀ ਮੇਰਾ ਬਾੜ ਸ਼ਾਂਤਮਈ ਤੇ ਪੀਸਫੁਲ ਹੈ ਤੇ ਇਸ ਲਈ ਹੁਣ ਡੋਰ ਟੂ ਡੋਰ ਮੈਂ ਪ੍ਰਚਾਰ ਕਰ ਰਿਹਾ ਹਾਂ ਜਿੱਦਾਂ ਵੀ ਹੈ ਤੇ ਬਹੁਤ ਹੀ ਅੱਛਾ ਰਿਸਪੌਂਸ ਮਿਲ ਰਿਹਾ ਹੈਗਾ ਲੋਕਾਂ ਨੂੰ ਬਹੁਤ ਆਸ਼ੀਰਵਾਦ ਮਿਲ ਰਿਹਾ ਹੈਗਾ ਤੇ ਲੋਕ ਬਦਲਾ ਚਾਹੁੰਦੇ ਨੇ ਤੇ ਇਸ ਕਰਕੇ ਹੁਣ ਤੁਹਾਡੇ ਸਾਹਮਣੇ ਹਾਂ ਤੁਸੀਂ ਆਪ ਹੀ ਦੇਖਿਆ ਹੈਗਾ ਬਿਲਕੁਲ ਟਾਊਨ ਏਰੀਆ ਵਾ ਹੈ ਨਾ ਇਹ ਜੀ ਕਾਫੀ ਪ੍ਰੋਫੈਸ਼ਨਲ ਏਰੀਆ ਵਾ ਸਸੀ ਜਿਹੜੇ ਪਰਸਨ ਇੱਥੇ ਰਹਿੰਦੇ ਨੇ ਕਾਫੀ ਬੜੇ ਲਿਖੇ ਨੇ ਜੀ ਜੀ ਕੀ ਲੱਗਦਾ ਕਿ ਕਿਸ ਤਰ੍ਹਾਂ ਦਾ ਬਦਲਾਅ ਹੋਏਗਾ ਜਾਂ ਫਿਰ ਕੀ ਮਲਬੂਤਾਂ ਅੱਜ ਆਪਾਂ ਰੈਲੀਆਂ ਕੱਢ ਰਹੇ ਹਾਂ ਕਿ ਲੋਕ ਇਹ ਪਸੰਦ ਕਰਦੇ ਸੀ ਕੀ ਵਿਚਾਰ ਅੱਜ ਕੋਈ ਰੈਲੀਆਂ ਦਾ ਮਤਲਬ ਇਹ ਹੈ ਜੀ ਦੇਖੋ ਜਿਹੜਾ ਮੇਰਾ ਵਾਰਡ ਹੈ ਤਾਂ ਬਹੁਤ ਹੀ ਪੜਿਆ ਲਿਖਿਆ ਤੇ ਬਹੁਤ ਹੀ ਸੂਝਵਾਨ ਹੈ ਕਿਉਂਕਿ ਦੇਖੋ ਸਾਡੀ ਵੀ ਇੱਕ ਹੈਗੀ ਆ ਵੀ ਜਿਵੇਂ ਬਾਕੀ ਲੋਕ ਵੀ ਚਲੋ ਆਪਣਾ ਸ਼ਕਤੀ ਪ੍ਰਦਰਸ਼ਨ ਕਰ ਰਹੇ ਨੇ ਤਾਂ ਅਸੀਂ ਵੀ ਉਸ ਨੂੰ ਦੇਖਦੇ ਹੋ ਅਸੀਂ ਵੀ ਆਪਣਾ ਸ਼ਕਤੀ ਪ੍ਰਦਰਸ਼ਨ ਕਰ ਰਹੇ ਆ ਵੀ ਲੋਕਾਂ ਨੂੰ ਪਤਾ ਲੱਗੇ ਤੇ ਬਾਕੀ ਹਾਈ ਕਮਾਡ ਵੱਲੋਂ ਮੈਂ ਦੇਖੋ ਪਹਿਲੀ ਵਾਰ ਟਿਕਟ ਮਿਲੀ ਹੈ ਜੋ ਕਿ ਮੈਂ 20 ਤੋਂ 25 ਸਾਲ ਦੇ ਵਿੱਚ ਕਾਂਗਰਸ ਪਾਰਟੀ ਬਣਾਲੀ ਚੱਲਦਾ ਆ ਰਹੀਆਂ ਹਨ ਤੇ ਬਾਕੀ ਬਹੁਤ ਵਧੀਆ ਪਿੱਛੋਂ ਬਹੁਤ ਵਧੀਆ ਸਪੋਰਟ ਹੈਗੀ ਆ ਪਾਰਟੀ ਦੀ ਤੇ ਬਹੁਤ ਅੱਛਾ ਹੋ ਰਿਹਾ ਆਏਗਾ ਜੀ ਆ ਤੁਸੀਂ ਚੋਣ ਮੈਦਾਨ ਦੇ ਦੁੱਤ ਰਹੇ ਹੋ ਜੀ ਤਾਂ ਕਿਸ ਤੋਂ ਦੇਖਦੇ ਹੋ ਫਿਰ ਕੀ ਵਾਦਾ ਕੀਤਾ ਗਿਆ ਕੀ ਹੋਏਗਾ ਜਿਹੜਾ ਕੋਈ ਗਾਸ ਦੀ ਗੱਲ ਕੀਤੀ ਜਿੱਥੇ ਆਪਾਂ ਪਿੱਛੇ ਏਰੀਆ ਵੀ ਜਾ ਕੇ ਆਏ ਕਿ ਇਸ ਏਦਾਂ ਦਾ ਏਰੀਆ ਹੈਗਾ ਜਿਹੜਾ ਵੀ ਡਿਵੈਲਪਮੈਂਟ ਹੋਣ ਲਈ ਹੈਗਾ ਵਾ ਵਿਕਾਸ ਦੀ ਗੱਲ ਸਰ ਇਦਾਂ ਹੈਗੀ ਆ ਦੇਖੋ 2.5 3 3 ਸਾਲ ਸਰਕਾਰ ਬਣੀ ਨੂੰ ਹੋ ਗਏ ਨੇ ਅਜੇ ਤੱਕ ਤਾਂ ਝਾੜੂ ਪਾਜ ਨੇ ਕੋਈ ਵਿਕਾਸ ਨਹੀਂ ਕੀਤਾ ਹੈਗਾ ਜਿੰਨਾ ਹੈਗਾ ਅਗਰ ਵਿਕਾਸ ਹੁੰਦਾ ਤਾਂ ਤੁਹਾਡੇ ਆ ਸਾਹਮਣੇ ਤੁਸੀਂ ਦੇਖ ਲੈਂਦੇ ਸਾਰੀਆਂ ਗਲੀਆਂ ਉਵੇਂ ਦੀ ਉਵੇਂ ਪਈਆਂ ਨੇ ਨਾ ਕੋਈ ਸੀਵਰੇਜ ਨਾ ਕੋਈ ਪੁਛ ਪਿਆ ਲੋਕਾਂ ਦੇ ਘਰਾਂ ਦਾ ਪਾਣੀ ਵੀ ਜਿਹੜਾ ਨਾਲ ਦੇ ਪਲਾਟਾਂ ਨੂੰ ਵਿੱਚ ਜਾ ਰਿਹਾ ਹੈਗਾ ਤੇ ਸਾਡੀ ਸਰਕਾਰ ਆਉਣ ਤੇ ਅਸੀਂ ਪਹਿਲ ਦੇ ਆਧਾਰ ਤੇ ਲੋਕਾਂ ਦੇ ਗਲੀਆਂ ਦੇ ਸੀਵਰੇਜ ਪਲੱਸ ਜੋ ਇੰਟਰਲੋਕਿੰਗ ਟੈਲਾਂ ਦਾ ਕੰਮ ਪਹਿਲ ਦੇ ਆਧਾਰ ਤੇ ਕੀਤਾ ਜਾਊਗਾ ਅੱਜ ਕਿਸਾ ਦੇ ਦਿਓ ਵਾਰਡ ਨੰਬਰ 9 ਦੇ ਵਿੱਚ ਬਾਰ ਨੰਬਰ 9 ਦੇ ਵਿੱਚ ਸਾਰਾ ਕਾਂਗਰਸ ਹੀ ਵਾਰਡ ਹੈ ਬੜਾ ਪੜਾ ਲਿਖਿਆ ਵਾਰਡ ਹੈ ਬੜਾ ਹੰਗਾਰਾ ਮਿਲ ਰਿਹਾ ਸਾਨੂੰ ਵਾਰਡ ਨੰਬਰ 9 ਦੀ ਨਹੀਂ ਗੱਲ ਸਾਰੇ ਵਾਰਡਾਂ ਦੇ ਵਿੱਚ ਬਹੁਤ ਵਧੀਆ ਹੰਗਾਰਾ ਮਿਲ ਰਿਹਾ ਲੋਕੀ ਕਾਂਗਰਸ ਨੂੰ ਜੀਲੋ ਚਾਹੁੰਦੇ ਨੇ 3 ਸਾਲ ਹੋ ਗਏ ਆਪਦੀ ਸਰਕਾਰ ਨੂੰ ਕੋਈ ਕਿਸਦਾ ਕੰਮ ਨਹੀਂ ਹੋਇਆ ਲੋਕੀ ਬੜੇ ਦੁਖੀ ਨੇ ਇਸ ਚੀਜ਼ ਤੋਂ ਹੁਣੇ ਅਸੀਂ ਵਾਰਡ ਨੰਬਰ ਉਹਦਾ ਸਾਰਾ ਸਰਵੇ ਕਰਕੇ ਆਏ ਆ ਕਿ ਪੱਭਾ ਵਾਰ ਹੋਏ ਹੋਏ ਨੇ ਕਾਂਗਰਸ ਜਿੱਤਣ ਵਾਸਤੇ ਰਜਨੀ ਵਾਲੀ ਸੀਟ 100% ਪੱਕੀ ਆ ਹੋਊਗੀ ਅਸੀਂ ਆਸ ਕਰਦੇ ਹਾਂ ਕਿ ਸਾਡੇ 15 ਤੋਂ 15 ਵਾਟ ਚੱਟੀ ਜੀ ਬਹੁਤ ਵਧੀਆ ਸੋ ਰਿਸਪੌਂਸ ਮਿਲ ਰਿਹਾ ਕੰਮ ਉਸਪਾਸ। ਅੱਜ ਅੱਜ ਜਿਹੜਾ ਤੁਸੀਂ ਦੇਖ ਰਹੇ ਆ ਕੁਝ ਕੱਲ ਤੁਸੀਂ ਦੇਖਿਆ ਹੋਣਾ ਜਿਹੜੇ ਆਮ ਆਦਮੀ ਦੀ ਪਾਰਟੀ ਦੇ ਕੁਝ ਅਜੇ ਲੀਡਰ ਨੇ ਜਿਹੜਾ ਅੱਜ ਤੁਸੀਂ ਦੇਖਿਆ ਤੋਂ ਪ੍ਰਧਾਨ ਦੇ بیٹے ਨੂੰ ਗਰਦੇ ਮਾਰੇ ਉਹਨਾਂ ਥਾਣੇ ਬਿਠਾਇਆ ਸੀ ਚਲੋ ਆ ਗਿਆ ਕੋਈ ਚੱਕਰ ਨਹੀਂ ਪਰ ਅਸੀਂ ਇਹ ਦੇਖਦੇ ਹਾਂ ਵਾੜ ਨੰਬਰ 9 ਦੇ ਵਿੱਚ ਅਸੀਂ ਫਿਰੇ ਨੇ ਬਹੁਤ ਵਧੀਆ ਹੰਗਾਰਾ ਮਿਲ ਰਿਹਾ 15 ਦੇ 15 ਵਾੜਾ ਦੇ ਵਿੱਚ ਸਾਡਾ ਜਿਹੜਾ ਕਮੇਟੀ ਦਾ ਪ੍ਰਧਾਨ ਹੈ ਉਹ ਸਾਡੀ ਕਾਂਗਰਸ ਦਾ ਬਣ ਜਾ ਰਿਹਾ ਬਹੁਤ ਖੁਸ਼ੀ ਆ ਬਹੁਤ ਖੁਸ਼ੀ ਲੈਰਾ ਸਾਰੇ ਬੰਦੇ ਚਾਹੁੰਦੇ ਨੇ ਕਿ ਬਦਲਾ ਆਵੇ ਕਿਉਂਕਿ ਲੋਕ ਨਵਾਂ ਚਿਹਰਾ ਪਾੜਦੇ ਸੀ ਕਿ ਇਸ ਨੰਬਰ ਵਾਰਡ ਦੇ ਵਿੱਚ ਨਵਾਂ ਚਿਹਰਾ ਮਿਲਿਆ ਸਾਰੇ ਵਾਰਡਾਂ 'ਚ ਨਵੇਂ ਚਿਹਰੇ ਮਿਲੇ ਨੇ ਸਾਰੇ ਇਹਦੀ ਕਰਕੇ ਸਾਰੇ ਨਵੇਂ ਚਿਹਰਿਆਂ ਨੂੰ ਜਿਤਾਣਾ ਚਾਹੁੰਦੇ ਨੇ ਪਰ ਚੁੱਪ ਬੈਠੇ ਨੇ ਉਹ ਕਹਿੰਦੇ ਨੇ ਚਲਤਾ ਕਰੀਏ ਜਿੱਦਾਂ ਆਮ ਆਦਮੀ ਨੇ ਕੁਝ ਨਹੀਂ ਕੀਤਾ 3 ਸਾਲ ਤਏ ਇਹਦੇ ਕਰਕੇ ਆਪਾਂ ਨੂੰ 15 ਦੇ 15 ਵਾਰਡਾਂ ਦੇ ਆਪਣੀ ਜਿੱਥੋ ਹੋਵੇਗੀ ਕਮੇਟੀ ਦਾ ਜਿਹੜਾ ਪ੍ਰਧਾਨ ਹੈ ਉਹ ਸਾਡੀ ਕਾਂਗਰਸ ਦਾ ਹੋਵੇਗਾ ਬਹੁਤ ਬਹੁਤ ਧੰਨਵਾਦ ਤੁਹਾਡਾ ਤੁਸੀਂ ਆਏ ਹੋ ਸਾਡਾ ਸਾਥ ਦਿੱਤਾ ਤੁਸੀਂ ਸਾਡਾ ਇੰਟਰਵਿਊ ਕੀਤਾ ਜੀ ਦਾ ਬਹੁਤ ਬਹੁਤ